Mohali ਦੇ ਪਿੰਡ ਸੋਹਾਣਾ ਵਿਖੇ ਸਟਾਮ ਫਰੋਸ਼ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰਨ ਦੀ ਸੂਚਨਾ ਪ੍ਰਾਪਤ ਹੋਈ। ਮ੍ਰਿਤਕ ਦੀ ਪਹਿਚਾਣ ਨਵਚੇਤਨ ਸਿੰਘ ਰਾਣਾ, ਉਮਰ ਤਕਰੀਬਨ 60 ਸਾਲ ਹੋਈ। ਇਸ ਸੰਬੰਧੀ ਜਾਣਕਾਰੀ ਸਾਂਝੇ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜਿਸ ਹਥਿਆਰ ਨਾਲ ਨਵਚੇਤਨ ਸਿੰਘ ਵੱਲੋਂ ਆਤਮ ਹੱਤਿਆ ਕੀਤੀ ਗਈ, ਉਸ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਹ ਲਾਇਸੈਂਸੀ ਹੈ ਜਾਂ ਗੈਰ ਲਾਇਸੈਂਸੀ, ਇਸ ਦਾ ਜਲਦ ਹੀ ਪਤਾ ਕਰ ਲਿੱਤਾ ਜਾਵੇਗਾ। ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਸਿਮਰਨ ਸਿੰਘ ਬੱਲ।
ਬੇਸਿਕਲੀ ਸਾਨੂੰ ਹੁਣੇ ਹੀ ਇਨਫੋਰਮੇਸ਼ਨ ਮਿਲੀ ਹੈ, ਨਵਚੇਤਨ ਸਿੰਘ ਰਾਣਾ ਹੈ ਤੇ ਇੱਥੇ Mohali ਦੇ ਰਹਿਣ ਵਾਲੇ ਆ। ਇੱਥੇ ਸ਼ਾਪ ਤੇ ਅਸੀਂ ਆਏ ਹਾਂ ਅਜੇ, ਕੀ ਕਹਿੰਦੇ ਇਹਦੀ ਮੌਕਾ ਵੇਖਿਆ ਤੇ ਜਿੱਦਾਂ ਵੀ ਇਹ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਸਰਕਾਰ ਨੂੰ ਪਤਾ ਲੱਗਿਆ ਹੁਣ ਤੋਂ
ਅਜੇ ਟੂ ਅਰਲੀ ਹੈ ਤੇ ਇਹਦੇ ਵਿੱਚ ਮਤਲਬ ਵੇਖਣ ਤੋਂ ਸੁਸਾਈਡ ਲੱਗ ਰਿਹਾ, ਪਰ ਫਿਰ ਵੀ ਅਸੀਂ ਸਾਰੀ ਇਹਦੀ ਆਪਣੇ ਸੀਸੀਟੀਵੀ ਫੁਟੇਜ ਖੰਗਾਲ ਕੇ ਤੇ ਸਾਰਾ ਵੇਖ ਕੇ ਤੁਹਾਨੂੰ ਵੱਖਰੇ ਤੌਰ ਤੇ ਬਰੀਫ ਕਰਦੇ ਹਾਂ।
ਰਿਵਾਲਵਰ ਪਤਾ ਲੱਗਿਆ ਲਾਇਸੈਂਸੀ ਸੀ ਜਾਂ?
ਹਾਂ, ਉਹ ਬਾਈ ਜੀ it is Ajay too early ਹੈ। ਰਿਵਾਲਵਰ ਪਿਆ ਹੋਇਆ ਬੰਦੇ ਦਾ, ਅਸੀਂ ਬਾਡੀ ਭੇਜੀ ਹੈ ਮੋਰਚਰੀ 'ਚ ਤੇ ਨਾਲ ਹੀ ਉਸ ਤੋਂ ਬਾਅਦ ਜੋ ਵੀ ਹੋਊ ਤੁਹਾਨੂੰ ਵੱਖਰੇ ਤੌਰ ਤੇ ਸ਼ਾਮ ਤੱਕ ਬਰੀਫ ਕਰ ਦਾਂਗੇ।
ਪਰਿਵਾਰਕ ਮੈਂਬਰਾਂ ਨੂੰ ਦੱਸਿਆ ਕੁਝ ਆਏ ਸੀ?
ਨਹੀਂ, ਅਜੇ ਕੁਛ ਨਹੀਂ ਹੈ ਜੀ। ਉਹਨਾਂ ਨੂੰ ਮਿਲੇ ਆ, ਪਰ ਹੌਲੀ ਪਹਿਲਾਂ ਅਸੀਂ ਸਾਰਾ ਆਪਣਾ ਇਨਵੈਸਟੀਗੇਟ ਕਰਾਂਗੇ, ਐਫਐਸਐਲ ਦੀਆਂ ਟੀਮਾਂ ਆ ਰਹੀਆਂ ਤੇ ਉਸ ਤੋਂ ਬਾਅਦ ਤੁਹਾਨੂੰ ਵੱਖਰੇ ਤੌਰ ਤੇ।